ਪੰਜਾਬੀ ਕਹਾਣੀ ਦੇ ਲਈ, ਪੰਜਾਬੀ ਕਥਾ ਦੇ ਲਈ ਅੱਜ ਬਹੁਤ ਵੱਡਾ ਘਾਟਾ ਹੈ। ਮੈਨੂੰ ਇਉਂ ਲੱਗਦਾ ਕਿ ਘਾਟਾ ਸ਼ਬਦ ਕਹਿਣ ਦੇ ਵਿੱਚ ਘੱਟ ਹੈ, ਪਰ ਸੱਚੀ ਇਹ ਬਹੁਤ ਵੱਡਾ ਘਾਟਾ ਹੈ, ਕਿਉਂਕਿ ਸੁਖਜੀਤ ਹੋਣਾਂ ਦੇ ਤੁਰ ਜਾਣ ਦੇ ਨਾਲ ਹਜ਼ਾਰ ਕਹਾਣੀਆਂ ਦਾ ਬਾਪ ਤੁਰ ਗਿਆ। ਮੈਂ ਰੇਪ ਨੂੰ ਇੰਜੋਏ ਕਰਦੀ ਹਾਂ, ਰੰਗਾਂ ਦਾ ਮਨੋਵਿਗਿਆਨ, ਅੰਤਰਾ, ਮੈਂ ਜੈਸਾ ਹੂੰ ਮੈਂ ਵੈਸਾ ਕਿਉਂ ਹੂੰ, ਔਰ ਖਾਸ ਕਰਕੇ ਮੈਂ ਅੰਕੁਸ਼ ਨਹੀਂ। ਭਾਰਤੀ ਸਾਹਿਤ ਅਕੈਡਮੀ ਦਾ ਸਾਡਾ ਜੇਤੂ ਜਰਨੈਲ, ਸਾਡਾ ਜੇਤੂ ਲੇਖਕ, ਸਾਡੇ ਇਸ ਇਲਾਕੇ ਦੀ ਜਿੰਦ ਜਾਨ। ਇਉਂ ਲੱਗਦਾ ਵੀ ਜਿਵੇਂ ਅੱਜ ਸਾਡਾ ਕਿਲ੍ਹਾ ਜਿਹੜਾ ਹੈਗਾ ਉਹ ਢਹਿ ਢੇਰੀ ਹੋ ਗਿਆ ਅਤੇ ਸੁਖਜੀਤ ਹੋਣਾਂ ਦਾ ਘਾਟਾ ਸ਼ਾਇਦ ਕਦੇ ਵੀ ਪੂਰਾ ਨਹੀਂ ਹੋਣਾ, ਕਦੇ ਵੀ ਪੂਰਾ ਨਹੀਂ ਹੋਣਾ। ਅਤੇ ਅੱਜ ਪੰਜਾਬੀ ਕਹਾਣੀ ਉਦਾਸ ਹੈ ਅਤੇ ਪੰਜਾਬੀ ਕਹਾਣੀ ਨੂੰ ਪੜ੍ਹਨ ਵਾਲੇ ਲੋਕ ਉਦਾਸ ਨੇ। ਅੱਜ ਸਮੁੱਚਾ ਜਿਹੜਾ ਸਾਹਿਤ ਜਗਤ ਹੈ ਉਹ ਉਦਾਸ ਹੈ।
ਸਿਰਮੌਰ ਕਹਾਣੀਕਾਰ ਸੁਖਜੀਤ ਦਾ ਵਿਛੋੜਾ ਬਹੁਤ ਹੀ ਅਸਹਿ ਵਿਛੋੜਾ ਹੈ। ਕਦੇ ਇਹ ਸੋਚਿਆ ਹੀ ਨਹੀਂ ਸੀਗਾ ਕਿ ਇਸ ਤਰ੍ਹਾਂ ਉਹ ਇੱਕਦਮ ਜਿਹੜਾ ਉਹ ਸਾਨੂੰ ਵਿਛੋੜਾ ਦੇ ਜਾਏਗਾ ਔਰ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਲੈ ਕੇ ਉਹਨਾਂ ਪ੍ਰਤੀ ਜੋ ਸੰਵੇਦਨਾ ਉਹਨਾਂ ਦੇ ਪਰਿਵਾਰ ਪ੍ਰਤੀ ਮੈਂ ਪ੍ਰਗਟ ਕਰਦਾ, ਕਿਉਂਕਿ ਇਸ ਤਰ੍ਹਾਂ ਦਾ ਵਿਛੋੜਾ ਔਰ ਇਸ ਤਰ੍ਹਾਂ ਇੱਕ ਵੱਡੇ ਸਾਹਿਤਕਾਰ ਦਾ ਅਚਾਨਕ ਚਲੇ ਜਾਣਾ ਬਹੁਤ ਹੀ ਦੁਖਦਾਈ ਹੁੰਦਾ। ਇਹ ਪੂਰੇ ਪੰਜਾਬੀ ਸਾਹਿਤ ਨੂੰ ਇੱਕ ਸਦਮਾ ਲੱਗਿਆ ਔਰ ਉਹ ਬਹੁਤ ਹੀ ਰੂਹਦਾਰ ਸ਼ਖਸੀਅਤ ਸੀਗੀ ਔਰ ਮੈਂ ਤਾਂ ਇਹ ਕਹਿੰਦਾ ਕਿ ਆਪਣੇ ਔਰ ਅੰਦਰ ਤੱਕ ਸਿਰਜਣਾਤਮਕ ਸ਼ਖਸੀਅਤ ਸੀਗੀ, ਜਿਹਦੇ ਰੋਮ ਰੋਮ ਦੇ ਵਿੱਚ ਸਿਰਜਣਾ ਛੁਪੀ ਹੋਈ ਸੀ। ਉਹਦੀਆਂ ਕਹਾਣੀਆਂ ਪੜ੍ਹੋ, ਉਹਦੇ ਨਾਲ ਗੱਲਬਾਤ ਕਰੋ, ਉਹਦੇ ਨਾਲ ਸੰਬੰਧਾਂ ਦੇ ਵਿੱਚ ਜਿਸ ਤਰ੍ਹਾਂ ਦਾ ਮੇਰਾ ਸੰਬੰਧ ਸੀ, ਮੈਂ ਪਿਛਲੇ 30 ਕੁ ਸਾਲਾਂ ਤੋਂ ਸੁਖਜੀਤ ਹੋਣਾਂ ਨੂੰ ਜਾਣਦਾ ਸੀ, ਜਦੋਂ ਉਹ ਭੈਣੀ ਸਾਹਿਬ ਦੇ ਸਰਪੰਚ ਸੀਗੇ। ਉਸ ਵੇਲੇ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੀਆਂ ਸਰਗਰਮੀਆਂ ਵਿੱਚ ਮੈਂ ਉਹਨਾਂ ਦੇ ਨਾਲ ਨਾਲ ਰਿਹਾ। ਮੈਂ ਜਦੋਂ ਕਦੇ ਵੀ ਮੇਰੇ ਲਈ ਕੋਈ ਸਮੱਸਿਆ ਦੀ ਘੜੀ ਆਉਂਦੀ, ਮੈਂ ਹਮੇਸ਼ਾ ਉਹਨਾਂ ਤੋਂ ਸਲਾਹ ਲੈਂਦਾ, ਚਾਹੇ ਉਹ ਸਾਹਿਤਕ ਖੇਤਰ ਦੀ ਹੋਵੇ, ਚਾਹੇ ਉਹ ਪਰਿਵਾਰਕ ਤੌਰ 'ਤੇ ਕੋਈ ਹੋਵੇ। ਮੈਂ ਹਮੇਸ਼ਾ ਹੀ ਉਹਨਾਂ ਤੋਂ ਅਗਵਾਈ ਲੈਂਦਾ ਰਿਹਾ ਔਰ ਹਮੇਸ਼ਾ ਹੀ ਉਹਨਾਂ ਨੇ ਮੈਨੂੰ ਬਹੁਤ ਹੀ ਹੌਸਲਾ ਦਿੱਤਾ ਔਰ ਬਹੁਤ ਸਾਰੇ ਹਾਲਾਤ ਦੇ ਵਿੱਚੋਂ ਮੈਨੂੰ ਕੱਢਣ ਦਾ ਯਤਨ ਕੀਤਾ। ਮੇਰੇ ਲਈ ਇਹ ਨਿੱਜੀ ਤੌਰ 'ਤੇ ਬਹੁਤ ਵੱਡਾ ਘਾਟਾ, ਜਿੱਥੇ ਪੰਜਾਬੀ ਸਾਹਿਤ ਨੂੰ, ਪੰਜਾਬੀ ਕਹਾਣੀ ਨੂੰ ਇੱਕ ਵੱਡਾ ਘਾਟਾ ਪਿਆ, ਉੱਥੇ ਮੈਨੂੰ ਨਿੱਜੀ ਤੌਰ 'ਤੇ ਵੀ ਉਹਨਾਂ ਦੇ ਜਾਣ ਦਾ ਬਹੁਤ ਘਾਟਾ ਪਿਆ। ਮੈਂ ਬਹੁਤ ਆਪਣੇ ਆਪ ਦੇ ਵਿੱਚ ਇਕੱਲਾ ਮਹਿਸੂਸ ਕਰ ਰਿਹਾ।
ਸਾਡਾ ਸਭਨਾਂ ਦਾ ਪਿਆਰਾ ਸੁਖਜੀਤ, ਅਚਨਚੇਤ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਅਜੇ ਤਾਂ ਉਹਦੀ ਕਲਮ ਦਾ ਜਲਾਅ ਦਗ ਮਗ ਦਗਦਾ ਪਿਆ ਸੀ, ਅਜੇ ਤਾਂ ਉਹਦੀ ਕਲਮ ਵਿੱਚ ਲੋਹੜੇ ਦੀ ਰਵਾਨੀ ਸੀ, ਪਰ ਉਹ ਅਚਨਚੇਤ ਸਾਡੇ ਕੋਲੋਂ ਵਿਛੜ ਗਿਆ ਤੇ ਆਪਣੇ ਨਾਲ ਪਤਾ ਨਹੀਂ ਕਿੰਨੇ ਰੰਗ ਤੇ ਕਿੰਨੀਆਂ ਰੌਸ਼ਨੀਆਂ ਲੈ ਕੇ ਚਲੇ ਗਿਆ। एक मुसाफिर के सफ़र जैसी है सब की दुनिया, कोई जल्दी में है कोई देर में जाने वाला। उसे रुखसत तो किया हमें मालूम न था, घर साथ ही ले गया घर छोड़ के जाने वाला। ਅੱਜ ਉਹਨੂੰ ਰੁਖਸਤ ਕਰਕੇ ਹਟੇ ਆ, ਪਰ ਉਹ ਸਾਡੇ ਦਿਲਾਂ ਵਿੱਚ ਵਸਦਾ ਹੈ, ਉਹਦੇ ਅੱਖਰ ਸਾਡੇ ਦਿਲਾਂ ਵਿੱਚ ਵਸਦੇ ਰਹਿਣਗੇ, ਉਹਦੀਆਂ ਕਹਾਣੀਆਂ ਸਾਡੇ ਦਿਲਾਂ ਵਿੱਚ ਵਸਦੀਆਂ ਰਹਿਣਗੀਆਂ। ਉਹ ਐਡਾ ਮੁਹੱਬਤੀ ਇਨਸਾਨ ਸੀ, ਯਾਰਾਂ ਦਾ ਯਾਰ ਸੀ, ਲੋੜਵੰਦਾਂ ਦੀ ਮਦਦ ਵਿੱਚ ਸਭ ਤੋਂ ਪਹਿਲਾਂ ਡਟ ਕੇ ਉਹਨਾਂ ਦੇ ਹੱਕ ਵਿੱਚ ਖੜੋਣ ਵਾਲਾ, ਅਜਿਹਾ ਮਾੜਿਆਂ ਦਾ ਜਿਹੜਾ ਮਦਦ ਕਰਨ ਵਾਲਾ ਅਜਿਹਾ ਵਿਅਕਤੀ ਸੀਗਾ, ਜਿਹਨੂੰ ਮੈਂ ਕਹਾਂਗਾ ਕਿ ਉਹ ਬਹੁਤ ਸਾਰੀਆਂ ਛੱਤਾਂ ਦੇ ਹੇਠਾਂ ਸਿੱਧੇ ਸਤੋਰ ਸ਼ਤੀਰ ਵਾਂਗ ਉਹਨਾਂ ਦੀ ਧਿਰ ਤੇ ਤਾਕਤ ਬਣਿਆ ਹੋਇਆ ਸੀ। ਅੱਜ ਸਾਡੇ ਬਹੁਤ ਸਾਰਿਆਂ ਦੀ ਇਹ ਧਿਰ ਤੇ ਤਾਕਤ, ਇਹ ਸਾਡਾ ਸ਼ਤੀਰ ਜਿਹੜਾ ਹੈ, ਇਹ ਕੜਕ ਕਰਕੇ ਟੁੱਟ ਗਿਆ ਹੈ। ਪਰ ਉਹਦੀ ਯਾਦ ਜਿਹੜੀ ਹੈ ਕਿ ਕਾਫਲੇ ਵਿੱਚ ਤੂੰ ਨਹੀਂ ਭਾਵੇਂ ਰਿਹਾ, ਯਾਦ ਤੇਰੀ ਦਿਲ ਚੋਂ ਪਰ ਜਾਣੀ ਨਹੀਂ, ਜਿਵੇਂ ਜਗਤਾਰ ਨੇ ਕਿਹਾ ਸੀ, ਯਾਦ ਉਹਦੀ ਸਾਡੇ ਦਿਲਾਂ ਵਿੱਚ ਰਹੇਗੀ। ਮੇਰੇ ਵਾਸਤੇ ਪੰਜਾਬੀ ਸਾਹਿਤ ਨੂੰ ਤਾਂ ਘਾਟਾ ਹੈ ਹੀ ਹੈ, ਪੰਜਾਬੀ ਕਥਾ ਨੂੰ ਤਾਂ ਘਾਟਾ ਹੈ ਹੀ ਹੈ, ਦੋਸਤਾਂ ਮਿੱਤਰਾਂ ਨੂੰ ਤਾਂ ਘਾਟਾ ਹੈ ਹੀ ਹੈ, ਫਿਰ ਮੇਰੇ ਵਾਸਤੇ ਬਹੁਤ ਵੱਡਾ ਘਾਟਾ ਇਸ ਕਰਕੇ ਹੈ ਕਿ ਉਹ ਮੈਨੂੰ ਆਪਣੇ ਸਦਾ ਬਾਪ ਦੀ ਨਿਆਈ ਮੰਨਦਾ ਸੀ ਔਰ ਇਹ ਕਿਹਾ ਕਰਦਾ ਸੀ ਕਿ ਮੇਰੇ ਜਿਉਂਦਿਆਂ ਮੇਰੇ ਬਾਪੂ ਦੀ ਵਾਹ ਵੱਲ ਕੋਈ ਨਹੀਂ ਵੇਖ ਸਕਦਾ, ਇਹਦੇ ਵੱਲ ਕੋਈ ਮਾੜਾ ਸ਼ਬਦ ਨਹੀਂ ਬੋਲ ਸਕਦਾ, ਔਰ ਉਹ ਇਹ ਗੱਲ ਸੱਚੀ ਕਰਕੇ ਸਾਬਤ ਕਰਕੇ ਵਿਖਾਉਂਦਾ ਹੁੰਦਾ ਸੀ। ਤਾਂ ਮੈਨੂੰ ਲੱਗਦਾ ਹੈ ਕਿ ਅੱਜ ਮੇਰਾ ਇੱਕ ਦੂਜਾ ਪੁੱਤ ਜਿਹੜਾ ਸੀਗਾ, ਉਹ ਮੇਰੇ ਕਲੇਜੇ ਦਾ ਟੁਕੜਾ ਜਿਹੜਾ ਮੇਰੇ ਤੋਂ ਵਿਦਾ ਹੋਇਆ, ਮੈਨੂੰ ਇਹ ਨਿੱਜੀ ਘਾਟਾ ਬਹੁਤ।
ਪੰਜਾਬੀ ਅਦਬ ਦੀ ਮਹਾਨ ਸ਼ਖਸੀਅਤ, ਪੰਜਾਬੀ ਸਮਾਜ ਦਾ ਸਾਡਾ ਬਹੁਤ ਹੀ ਹੀਰਾ, ਪੰਜਾਬੀਅਤ ਦਾ ਮੁਦਈ ਸੁਖਜੀਤ ਸਾਡੇ ਵਿੱਚ ਨਹੀਂ ਰਿਹਾ। ਸੁਖਜੀਤ ਮਾਛੀਵਾੜਾ ਬਾਰੇ ਅਗਰ ਅਸੀਂ ਅੱਜ ਦੇ ਦਿਨ ਬੋਲਣ ਲੱਗੀਏ, ਮਨ ਬਹੁਤ ਉਦਾਸ ਹੈ, ਤਾਂ ਬਹੁਤਾ ਨਹੀਂ ਬੋਲਿਆ ਜਾਣਾ। ਬਹੁਤ ਥੋੜ੍ਹੇ ਸ਼ਬਦਾਂ 'ਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਅਗਰ ਉਸ ਦੀ ਸ਼ਖਸੀਅਤ ਨੂੰ ਦੇਖੀਏ ਤਾਂ ਪੰਜਾਬ, ਅੱਜ ਪੰਜਾਬ ਦੀ, ਪੰਜਾਬੀ ਅਦਬ ਦੀ, ਪੰਜਾਬੀ ਸਾਹਿਤਕਾਰਾਂ ਦੀ, ਪੰਜਾਬੀ ਸਮਾਜ ਦੀ ਹਰ ਅੱਖ ਰੋ ਰਹੀ ਹੈ ਉਹਨਾਂ ਦੇ ਤੁਰ ਜਾਣ 'ਤੇ। ਪਰ ਉਹ ਹਮੇਸ਼ਾ ਸਾਡੇ ਦਿਲਾਂ 'ਚ ਵਸੇ ਰਹਿਣਗੇ, ਉਹਨਾਂ ਦੀ ਯਾਦ ਹਮੇਸ਼ਾ ਸਲਾਮਤ ਰਹੇਗੀ, ਉਹਨਾਂ ਦੀਆਂ ਕਹਾਣੀਆਂ ਸਾਡੇ ਹਿਰਦਿਆਂ 'ਚ ਚਲਦੀਆਂ ਰਹਿਣਗੀਆਂ।
ਬੜੇ ਹੀ ਦੁੱਖ ਨਾਲ, ਹਰ ਭਿੱਜੀ ਅੱਖ ਨਾਲ ਜਿੱਥੇ ਮਾਛੀਵਾੜੇ ਦੇ ਵਿੱਚ ਪੰਜਾਬੀ ਸਾਹਿਤਕਾਰ, ਪੰਜਾਬੀ ਪਿਆਰੇ, ਮਾਛੀਵਾੜੇ ਦੇ ਸਾਰਾ ਜੋ ਵੀ ਸਮਾਜ ਹੈਗਾ ਉਹ ਸਾਰੇ ਇੱਥੇ ਇਕੱਠੇ ਨੇ। ਬੜੇ ਹੀ ਮਨ ਭਰੇ ਮਨ ਨਾਲ ਇਹ ਗੱਲਾਂ ਹੋ ਰਹੀਆਂ ਨੇ। ਬਹੁਤੀਆਂ ਗੱਲਾਂ ਹੁੰਦੀਆਂ ਰਹਿਣਗੀਆਂ, ਲਗਾਤਾਰ ਹੁੰਦੀਆਂ ਰਹਿਣਗੀਆਂ, ਕਿਉਂਕਿ ਕੋਈ ਚਾਂਬਲ ਚਾਂਬਲ ਕੇ ਖਰਚ ਲੈਂਦਾ ਹੈ ਜ਼ਿੰਦਗੀ, ਕੋਈ ਸੰਭਲ ਸੰਭਲ ਕੇ ਮੌਤ ਸੰਭਾਲ ਲੈਂਦਾ ਹੈ। ਉਹ ਅਜਿਹੇ ਕਾਰਜ ਕਰਕੇ ਗਏ ਨੇ ਕਿ ਉਹ ਕਦੇ ਵੀ ਮਰਨਗੇ ਨਹੀਂ। ਉਹਨਾਂ ਨੇ ਆਪਣੀ ਮੌਤ ਨੂੰ ਆਪਣੇ ਕਾਰਜਾਂ ਨਾਲ, ਚੰਗੇ ਕੰਮਾਂ ਨਾਲ ਸੰਭਾਲ ਲਿਆ ਹੈ। ਮਮਟੀਆਂ ਤੇ ਤਾਂ ਬਥੇਰੇ ਧਰਦੇ ਨੇ ਮਿੱਟੀ ਦੇ ਚਿਰਾਗ, ਕੋਈ ਵਿਰਲਾ ਹੀ ਤੂਫਾਨਾਂ ਦੀ ਹਿੱਕ ਤੇ ਆਟੇ ਦੇ ਦੀਵੇ ਬਾਲਦਾ। ਜੋ ਦੀਵੇ ਆਟੇ ਦੇ ਦੀਵੇ, ਸੰਵੇਦਨਾ ਦੇ ਦੀਵੇ ਸੁਖਜੀਤ ਮਾਛੀਵਾੜਾ ਬਾਲ ਗਿਆ, ਸ਼ਾਇਦ ਆਉਂਦੇ ਯੁੱਗ ਵਿੱਚ ਜਾਂ ਪਿੱਛੇ ਕਿਸੇ ਤੋਂ ਨਹੀਂ ਬਲਣੇ।
ਹਾਂਜੀ, ਇੱਕ ਤਾਂ ਇਹ ਹੈ ਕਿ ਭਾਜੀ ਸਾਡਾ ਆਪਸ ਵਿੱਚ ਮੋਹ ਪਿਆਰ ਬਹੁਤ ਜ਼ਿਆਦਾ ਸੀ। ਅਕਸਰ ਹੀ ਦਿਨੇ ਤਾਂ ਕੀ ਅੱਧੀ ਰਾਤ ਨੂੰ ਵੀ ਇੱਕ ਦੂਜੇ ਨਾਲ ਗੱਲਾਂ ਕਰ ਲੈਂਦੇ ਸੀਗੇ। ਅਤੇ ਮੈਂ ਉਹਦੀਆਂ ਲਿਖਤਾਂ ਤੋਂ ਬਹੁਤ ਪ੍ਰਭਾਵਿਤ ਸੀਗਾ। ਉਹਦੀਆਂ ਕਹਾਣੀਆਂ, ਉਹਦੀ ਦੂਸਰੀਆਂ ਵਾਰਤਕ ਦੀਆਂ ਲੇਖ ਲਗਭਗ ਸਾਰੇ ਪੜ੍ਹੇ ਸੀਗੇ। ਫਿਰ ਉਹਨਾਂ ਦੇ ਬਾਰੇ ਗੱਲਬਾਤ ਵੀ ਕਰਦੇ ਰਹਿੰਦੇ ਸੀਗੇ। ਅਤੇ ਦੂਜਾ ਉਹ ਮਨੁੱਖ ਦੇ ਤੌਰ 'ਤੇ ਨਾ ਉਹਦੇ ਵਿੱਚ ਮਹਿਕ ਬੜੀ ਸੀ, ਨਿੱਘ ਬਹੁਤ ਸੀਗਾ। ਅਤੇ ਮੈਂ ਦੇਖਿਆ ਹੋਰਾਂ ਨਾਲ ਜਦੋਂ ਗੱਲਬਾਤ ਹੁੰਦੀ ਆ, ਗੁਰਭਜਨ ਗਿੱਲ ਨਾਲ ਮੈਥੋਂ ਵੀ ਜ਼ਿਆਦਾ ਸੀ ਉਹਦਾ। ਅਤੇ ਪੂਰੇ ਲੇਖਕ ਵਰਗ ਦੇ ਵਿੱਚ, ਫਿਰ ਸਮਾਜ ਦੇ ਵਿੱਚ ਵੀ ਸਾਂਝਾ ਬੰਦਾ ਸੀ, ਪਿਆਰਾ ਬੰਦਾ ਸੀ। ਮਤਲਬ ਰਾਤ ਜਦੋਂ ਗੁਰਭਜਨ ਦਾ ਮੈਸੇਜ ਮਿਲਿਆ ਤਾਂ ਇੱਕਦਮ ਮੈਨੂੰ ਝਟਕਾ ਲੱਗਿਆ। ਇੱਕ ਤਾਂ ਇਹ ਸੀ ਵੀ ਉਹਦੀ ਤੰਦਰੁਸਤੀ ਦੀਆਂ ਅਸੀਂ ਤਾਂ ਗੱਲਾਂ ਕਰਦੇ ਰਹਿੰਦੇ ਸੀ, ਫੁਰਤੀਲਾ ਸੀ ਤੁਰਨ ਦੇ ਵਿੱਚ ਵੀ। ਅਤੇ ਇਹ ਕਿਉਂ ਸੀਗਾ ਵੀ ਉਮਰ ਦਾ ਵੀ ਪਤਾ ਸੀਗਾ ਵੀ 60-62 ਸਾਲ ਦਾ ਇੱਥੇ ਕੀ ਆ ਉਮਰ ਕੋ। ਅਤੇ ਜਦੋਂ ਇਸ ਉਮਰ ਦੇ ਵਿੱਚ ਜਾਵੇ ਤੇ ਐਨ ਹੱਸਦਾ ਖੇਡਦਾ ਬੰਦਾ, ਫਿਰ ਉਹ ਇੱਕਦਮ ਝਟਕਾ ਲੱਗਦਾ, ਦੁੱਖ ਲੱਗਦਾ। ਜਾਣੀ ਇਹਦੇ ਬੜਿਆਂ ਨੂੰ ਹੋਰਾਂ ਨੂੰ ਤੋਂ ਵੀ ਇਹੀ ਪਤਾ ਲੱਗ ਰਿਹਾ, ਮੈਨੂੰ ਵੀ ਲੱਗਦਾ ਵੀ ਜਿਵੇਂ ਨਾ ਇੱਕ ਨਿੱਜੀ ਘਾਟਾ ਪੈ ਗਿਆ। ਪੰਜਾਬੀ ਸਾਹਿਤ ਨੂੰ ਅਜੇ ਬਹੁਤ ਕੁਛ ਉਹਨੇ ਦੇ ਦੇਣਾ ਸੀ, ਬਹੁਤ ਕੁਛ ਦੇ ਵੀ ਗਿਆ। ਸਾਹਿਤ ਅਕੈਡਮੀ ਅਵਾਰਡ ਵੀ ਉਹਨੂੰ ਮਿਲ ਗਿਆ ਸੀ, ਪਰ ਉਹ ਕਹਿੰਦਾ ਹੁੰਦਾ ਸੀ ਅਕੈਡਮੀਆਂ ਦੇ ਅਵਾਰਡਾਂ ਨਾਲੋਂ ਲੋਕਾਂ ਦਾ ਪਿਆਰ ਜਿਹੜਾ ਮਿਲਿਆ ਉਹ ਜ਼ਿਆਦਾ ਵੱਡਾ। ਬੇਹੱਦ ਇਹੋ ਜਿਹੇ ਵੇਲੇ ਨਾ ਮਤਲਬ ਇਸ ਤਰ੍ਹਾਂ ਦਾ ਹੁਣ ਸਮਾਜਿਕ ਉਥਲ ਪੁਥਲ ਜਿਹੀ ਹੋਈ ਪਈ ਆ, ਇਹ ਗੱਲਾਂ ਹੁੰਦੀਆਂ, ਜਾਣਾ ਤਾਂ ਸਾਰਿਆਂ ਨੇ ਹੀ ਆ। ਪਰ ਸੁਖਜੀਤ ਮਾਛੀਵਾੜਾ ਦੇ ਜਾਣ ਨਾਲ ਇੱਕ ਵਾਰ ਨਾ ਮਸੋਸੇ ਜਿਹੇ ਗਏ ਅਤੇ ਬਹੁਤ ਹੀ ਦੁੱਖ ਹੋਇਆ।
ਸਿੰਧੂ ਸਾਹਿਬ, ਤੁਹਾਡੇ ਨਾਲ ਵੀ ਉਹਨਾਂ ਨੇ ਕਾਫੀ ਟਾਈਮ, ਜਿਵੇਂ ਕਹਿ ਲਈਏ ਵੀ ਦੋਸਤੀ ਦੇ ਤੌਰ 'ਤੇ ਗੁਜ਼ਾਰਿਆ। ਕੋਈ ਇੱਦਾਂ ਦਾ ਵਾਕਿਆ ਜਿਹੜਾ ਹੁਣ ਤੁਹਾਨੂੰ ਉਹਨਾਂ ਨੂੰ ਆਖਰੀ ਵਿਦਾਇਗੀ ਟਾਈਮ ਯਾਦ ਆਉਂਦਾ?
ਹਾਂਜੀ, ਉਹਨਾਂ ਨੇ, ਮੈਂ ਕਦੇ ਨਹੀਂ ਇੱਦਾਂ ਰੂਬਰੂ ਪ੍ਰੋਗਰਾਮ ਮੇਰਾ ਹੋਇਆ ਸੀਗਾ, ਇੱਕੋ ਇੱਕ ਵਾਰ ਜਿਹੜਾ ਹੋਇਆ ਉਹ ਸੁਖਜੀਤ ਮਾਛੀਵਾੜਾ ਨੇ ਕਰਵਾਇਆ ਸੀ ਸਮਰਾਲੇ ਦੇ ਇੱਕ ਸਕੂਲ 'ਚ।